ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਜੀ ਅਸੀਂ ਲਿੱਤਾ ਕੱਦੂ, ਉਹ ਵੀ ਅੱਧਾ ਕਿਲੋ। ਆ ਵੇਖੋ ਜੀ।
ਕੱਦੂ ਦਿੱਤਾ ਅੱਧਾ ਕਿਲੋ। ਮਹਿੰਗੇ ਹੋ ਗਏ ਸਬਜ਼ੀਆਂ ਸਾਰੀਆਂ ਹੀ ਮੀਂਹ ਪੈਣ ਕਰਕੇ।
ਆਹ ਸਾਡੀਆਂ ਮਿਰਚਾਂ ਜੀ ਇੰਨੀਆਂ ਕੁ।
ਮੀਂਹ ਪੈਣ ਦੇ ਨਾਲ ਸਾਰੀਆਂ ਸਬਜ਼ੀਆਂ ਹੋ ਗਈਆਂ
ਮੇਰੀਆਂ ਦੋ ਮੁੱਠੀਆਂ ਚਾਲੂ।
ਅੱਜ ਹੀ ਲਿਆ ਅਸੀਂ ਤਾਂ ਬਹੁਤ ਦਿਨਾਂ ਬਾਅਦ।
ਕਮੈਂਟ ਕਰਕੇ ਜ਼ਰੂਰ ਦੱਸਿਓ ਆਹ ਚੀਜ਼ ਦਾ ਇਲਾਜ ਕੀ ਹੁੰਦਾ ਹੈ, ਕਿ ਜੇ ਕੋਈ ਬੱਚਾ ਨਾ ਦਾਲ ਸਬਜ਼ੀ ਨਾ ਖਾਵੇ ਤੇ ਉਹਨੂੰ ਕਿਵੇਂ ਖਵਾਈਏ ਸਬਜ਼ੀ, ਕਿਸੇ ਵਿੱਚ ਘੋਲ ਕੇ ਜਾਂ ਨਹੀਂ। ਆਹ ਸਾਡਾ ਬੱਚਾ ਇੱਕ ਮਣੀ, ਇਹ ਕਦੇ ਵੀ ਕੋਈ ਵੀ ਦਾਲ ਨਹੀਂ ਖਾਂਦਾ, ਨੂਨ ਮਿਰਚ ਖਾ ਕੇ ਖਾਂਦਾ ਹੈ। ਇਹਦਾ ਇਲਾਜ ਜ਼ਰੂਰ ਜ਼ਰੂਰ ਦੱਸਿਓ ਜੀ, ਕਿਵੇਂ ਦਾਲ ਖਵਾਉਣੀ ਸਿਖਾਈਏ ਇਹਨੂੰ ਅਸੀਂ।
ਇੱਕ ਪੈਰ ਨਾ ਵੱਢ ਦੇ।
ਕੋਈ ਨਹੀਂ ਦਾਲ ਖਾਂਦਾ ਹੈ, ਭਾਵੇਂ ਮੈਨੂੰ ਜਿਹੜੀ ਮਰਜ਼ੀ ਦਾਲ ਲਿਆ ਦਿਓ, ਮੈਂ ਸਾਰੀਆਂ ਖਾ ਲੂੰਗੀ।
ਚਲੋ ਇੰਨਾ ਕਹਿਣਾ।
ਆ ਵੇਖੋ ਜੀ, ਅਸੀਂ ਕਰਦੇ ਹਾਂ ਕੱਦੂ ਦੀ ਸਾਫ਼ ਸਫਾਈ।
ਮੈਨੂੰ ਤਾਂ ਲੱਗਦਾ ਕੱਦੂ ਤੁਸੀਂ ਉਹੀ ਵਧਾਉਣ ਦੇਣਾ, ਨਿੱਕਾ ਜਿਹਾ ਕੱਦੂ ਆ ਵਿਚਾਰਾ, ਜਿਹੜਾ ਤੁਸੀਂ ਛਿੱਲਦਿਆਂ ਨੇ ਬੇਹੋਸ਼ ਕਰਤਾ।
ਗੇੜੇ ਨਾਲ ਉਧਰ ਨੂੰ ਲੈ। ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਜਵਾਨ, ਬੱਚੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ। ਆ ਬੱਚੇ ਤੇ ਕਰਮਜੀਤ ਕੱਦੂ ਚੀਰ ਰਹੇ ਸੀ। ਕੱਦੂ ਵਿਚਾਰਾ ਛੋਟਾ ਤੇ ਚੀਰਨ ਵਾਲੇ ਇਹਨੂੰ ਬਾਹਲੇ ਆ। ਉਹਦਾ ਤਾਂ ਵਿਚਾਰੇ ਦਾ ਹਾਲ ਬੁਰਾ ਹਾਲ ਕਰਤਾ।
ਆਹ ਵੇਖੋ ਜੀ, ਇਹ ਛਿੱਲੀ ਜਾਂਦੇ ਆ ਕੱਦੂ।
ਮਸਾਂ 2-3 ਮਿੰਟ ਲਏ ਤੇ ਤੂੰ ਉਹੀ ਗੱਲ ਤੂੰ ਕਰਦੀ। ਮੀਂਹ ਦਾ ਮੌਸਮ ਹੋ ਗਿਆ ਜੀ ਫੇਰ ਦੁਬਾਰਾ। ਪਹਿਲਾਂ ਕੱਲ੍ਹ ਹੀ ਦਿਨ ਇੱਕ ਵਧੀਆ ਜਿਹਾ ਲਾਇਆ ਸੀਗਾ ਤੇ ਹੁਣ ਥੋੜ੍ਹਾ ਜਿਹਾ ਗੁੰਮ ਵੀ ਹੈ ਤੇ ਮੀਂਹ ਆਉਣ ਦੀ ਸੰਭਾਵਨਾ ਹੈ। ਕਣੀਆਂ ਜਿਹੀਆਂ ਤਾਂ ਡਿੱਗੀ ਜਾਂਦੀਆਂ ਬਰੀਕ ਬਰੀਕ ਤੇ ਪਰ ਉਵੇਂ ਨਹੀਂ, ਕੋਈ ਕੋਈ ਕਣੀ ਡਿੱਗਦੀ ਹੈ। ਤੇ ਮੈਂ ਦਵਾਈ ਲੈਣ ਗਿਆ ਸੀਗਾ ਤੇ ਮੈਨੂੰ ਰਾਹ 'ਚ ਜਾਂਦੇ ਨੂੰ ਥੋੜ੍ਹਾ ਜਿਹਾ ਲੱਗਾ ਵੀ ਹੁਣ ਲਹਿ ਨਾ ਪਵੇ, ਮੈਂ ਤਾਂਹੀਓ ਜਲਦੀ ਮੁੜਿਆ ਆਇਆ। ਤੇ ਕਿਉਂ ਮੇਰੇ ਕੋਲ ਚਾਰਜ ਵਾਲੀ ਸਾਈਕਲ ਸੀ, ਉਹਦੇ 'ਚ ਪਾਣੀ ਪੈਣ ਦਾ ਬਹੁਤ ਡਰ ਰਹਿੰਦਾ। ਸੋ ਇਸ ਕਰਕੇ ਮੈਂ ਛੇਤੀ ਜਲਦੀ ਮੁੜ ਆਇਆ। ਤੁਹਾਡਾ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਸਾਡੀ ਸਪੋਰਟ ਕਰਦੇ ਨੇ, ਸਾਨੂੰ ਜਿਹੜੇ ਇੱਥੋਂ ਤੱਕ ਲੈ ਕੇ ਆਏ ਆ। ਠੀਕ ਹੈ ਜੀ, ਨਵੇਂ ਜਿਹੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਪਰਮਾਤਮਾ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਜੀ। ਤੇ ਅੱਜ ਆਪਾਂ ਗੱਲ ਕਰਨ ਲੱਗੇ ਇੱਦਾਂ ਵੀ ਕੱਲ੍ਹ ਅਸੀਂ ਨਾ, ਮੈਂ ਡਰਾਈਵਰ ਨੂੰ ਆਪਦੇ ਨੂੰ ਲੈ ਕੇ ਗਿਆ ਸੀ ਬਾਹਰ, ਬਾਹਰ ਵੀਡੀਓ ਵਧੀਆ ਬਣ ਗਈ। ਉਹ ਸਾਨੂੰ ਸੁਝਾਅ ਵੀ ਮਿਲੇ ਕੱਲ੍ਹ, ਤੇ ਉਹ ਪਾਣੀ ਬਾਰੇ ਦੱਸਿਆ ਸੀ ਉਹਨਾਂ ਨੇ ਕਿਸ ਤਰ੍ਹਾਂ ਪਾਣੀ ਦਾ ਵੀ ਰੋਕਥਾਮ ਕਰਨੀ ਹੈ, ਪਾਣੀ ਬਹੁਤ ਡੂੰਘੇ ਚਲੇ ਜਾ ਰਹੇ ਆ। ਤੇ ਉਹ ਕਿਸਾਨ, ਵਾਹਿਗੁਰੂ, ਸੌਰੀ, ਦੂਜੇ ਚੋਂ ਖੇਤੀਬਾੜੀ ਆਇਆ ਸੀ ਵੀਰ ਯੂਨੀਵਰਸਿਟੀ ਚੋਂ ਲੁਧਿਆਣੇ, ਉਹ ਵੀ ਆਇਆ ਸੀ ਬਾਈ, ਉਹਨੇ ਦੱਸਿਆ ਸਾਨੂੰ ਇਸ ਤਰ੍ਹਾਂ ਕਰਕੇ। ਤੇ ਬਾਈ ਨੇ, ਗੁਆਂਢੀ ਨੇ ਮੇਰੇ ਕੋਲੇ ਫੋਨ ਲਾਇਆ ਸੀ ਤੇ ਵੀ ਇਸ ਤਰ੍ਹਾਂ ਕਰਕੇ ਵੀ ਤੁਸੀਂ ਜ਼ਰੂਰ ਆਉਣਾ। ਤੇ ਮੈਂ ਉੱਥੇ ਫਿਰ ਗਿਆ ਵੀਡੀਓ ਬਣਾਉਣ। ਤੇ
ਬਣਾ।
ਆ ਜਿਹੜੀ ਸਾਡੀ ਕੁੜੀ ਆ ਨਾ, ਬਾਹਲੀ ਭੈੜੀ ਆ ਨੰਨੂ, ਇਹ ਬਹੁਤ ਤੰਗ ਕਰਦੀ, ਇਹ ਗੇੜੇ ਨਾਲ ਕਿਤੇ ਕੁਛ ਕਰਦੀ, ਕਿਤੇ ਕੁਛ ਕਰਦੀ ਏ। ਤੇ ਪਰ ਉਹ ਇੰਨਾ ਹੈ ਵੀ ਜਦੋਂ ਇਹਨੂੰ ਕੋਈ ਕੰਮ ਕਹੀਏ ਨਾ, ਜਾਂ ਤਾਂ ਇਹਦਾ ਪੈਰ ਦੁਖੂਗਾ ਜਾਂ ਸਿਰ ਦੁਖੂਗਾ, ਤੇ ਜਾਂ ਕਹੂਗੀ ਮੈਂ ਨਾ ਆਏਂ ਆ ਜੋ ਆ, ਬਹਾਨੇਬਾਜ਼ੀ ਜਿਹੀ ਜਾਣੀ ਕਿ ਬਹੁਤ ਕਰਦੀ ਇਹ। ਇਹਦੇ ਬਾਰੇ ਜਾਂ ਇਹਦਾ ਟੂਣਾ ਕੋਈ ਦੱਸੋ ਜ਼ਰੂਰ ਕਮੈਂਟ ਕਰਕੇ। ਤੇ ਮੰਮੀ ਤਾਂ ਫਿਰ ਇੱਕ ਵਾਰੀ ਇਹਦੀ ਪੈ ਜਾਂਦੀ ਹੈ ਟੁੱਟ ਕੇ ਇਹਨੂੰ, ਤੇ ਡਰ ਲੱਗਦਾ ਵੀ ਕਿਤੇ, ਇੱਕ ਤਾਂ ਇਹਦੀਆਂ ਬਾਹਾਂ ਵੇਖੋ ਜਮਾਂ ਹੀ ਪਤਲੀਆਂ ਪਤਲੀਆਂ ਨੇ ਜਾਣੀਆਂ ਸਾਥੋਂ, ਚਾਣਚੱਕ ਇਹਦੇ ਵੱਜ ਜੇ ਤੇ ਫਿਰ ਮੁਸ਼ਕਲ ਤਾਂ ਸਾਨੂੰ ਹੀ ਆਉਣੀ ਹੈ। ਤੇ
ਇੱਦਾਂ ਜ਼ਰੂਰ ਕਰਕੇ ਜਾਇਆ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ।
ਜ਼ਰੂਰ ਨਹੀਂ ਹੁੰਦਾ, ਜ਼ਰੂਰ ਹੁੰਦਾ ਜੀ।
ਜ਼ਰੂਰ।
ਹਾਂਜੀ, ਤੁਸੀਂ ਜ਼ਰੂਰ, ਇਹ ਨਾ ਕਈ ਸਪੈਲਿੰਗ ਜੇ ਇਹ ਬਹੁਤ ਥੋੜ੍ਹਾ ਜਿਹਾ ਐਡਵਾਂਸ ਜੇ ਬੋਲ ਜਾਂਦੀ ਹੈ, ਜਦੋਂ ਬੋਲਦੀ ਹੈ ਇਕੱਠਾ ਹੀ ਬੋਲਦੀ ਇਹ।
ਮੇਰੇ ਤੇ ਗਈ।
ਤੇ ਇਹ ਕਈ ਵਾਰੀ ਤੇਰੇ ਕਰਮਜੀਤ ਆ, ਕਰਮਜੀਤ ਜੇ ਕੋਈ ਮੰਨ ਲਾ ਵੀ ਇੰਟਰਵਿਊ ਆ ਜਾਂ ਕੋਈ ਬਲੌਗ ਬਣਾਉਣਾ, ਪਹਿਲਾਂ ਤਾਂ ਕੇਰਾਂ ਹੱਲਾ ਸ਼ੇਰੀ ਜਿਹੀ ਦੇ ਕੇ ਪੂਰਾ ਉੱਚੀ ਬੋਲਦੀ ਆ, ਮੁੜ ਕੇ ਫਿਰ ਹੌਲੀ ਹੌਲੀ ਜਿਵੇਂ ਆਵਾਜ਼ ਧੀਮੀ ਧੀਮੀ ਜਿਹੀ ਘਟਾਉਣੇ ਨਾ ਕਾਸੇ ਦੀ, ਉਵੇਂ ਉਵੇਂ ਹੋ ਜਾਂਦੀ ਆਵਾਜ਼। ਤੇ ਆਹ ਦੇਖੋ ਜੀ, ਮੌਸਮ ਬਣਿਆ ਪਿਆ ਮੀਂਹ ਵਾਲਾ। ਤੇ ਅਸੀਂ ਜੀ ਹੁਣ ਜਾਮਨ ਨੂੰ ਪੱਟਿਆ ਟੋਆ, ਟੋਆ ਪੱਟ ਕੇ ਹੁਣ ਅਸੀਂ ਲੱਗੇ ਪਾਣੀ ਪਾਉਣ, ਤੇ ਟੂਟੀ ਆਈ ਚੋਂ ਪਾਣੀ ਪੈਂਦਾ ਇਹਨੂੰ। ਤੇ ਮੌਸਮ ਬਹੁਤ ਵਧੀਆ, ਹਸੀਨ ਮੌਸਮ ਹੈ।
ਸਾਹਮਣੇ ਕਿਹਦੀਆਂ ਕਿਹਦੀਆਂ ਮਨਪਸੰਦ ਆ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ।
ਜਜ਼ੂਰ ਨਹੀਂ, ਜ਼ਰੂਰ। ਜਜ਼ੂਰ ਨਹੀਂ ਕਹਿਣਾ, ਜ਼ਰੂਰ ਕਹਿਣਾ ਹੈ।
ਜ਼ਰੂਰ।
ਜੱਜਾ ਰਾਰੇ ਦਲੈਂਕੜੇ ਰਾਰਾ ਜ਼ਰੂਰ। ਦਲੈਂਕੜੇ ਪਏ ਵੀ ਗਲਤੀ ਬੋਲ ਗਿਆ ਨਾ।
ਜ਼ਰੂਰ।
ਨਾ, ਜ਼ਰੂਰ।
ਜ਼ਰੂਰ।
ਜੱਜੂ, ਦੋ ਜੱਜੇ ਨਹੀਂ ਨਾ ਆਉਣੇ, ਜੱਜਾ ਇੱਕ ਹੀ ਆਉਣਾ।
ਰਾਰੇ ਦੋ ਲਾਉਣੇ।
ਇਹ ਸਾਡੀ ਭੂਤ ਨੂੰ ਪਤਾ ਨਹੀਂ ਜੀ ਕੀ ਹੋ ਗਿਆ, ਖਣੀ ਨਜ਼ਰ ਲੱਗ ਗਈ, ਇਦਾਂ ਹੀ ਕਰਦੀ ਹੈ। ਤੇ ਉਹ ਹੁੰਦੇ ਬੱਚੇ ਮਨ ਕੇ ਸੱਚੇ, ਤੇ ਪਰ ਥੋੜ੍ਹਾ ਜਿਹਾ ਨਾ ਇਹ ਹੁਣ ਜਿਵੇਂ ਜਿਵੇਂ ਵੱਡੀ ਹੁੰਦੀ ਜਾਂਦੀ ਆ, ਉਵੇਂ ਥੋੜ੍ਹਾ ਥੋੜ੍ਹਾ ਬੇਈਮਾਨ।
ਦੋਵਾਂ ਮਾਵਾਂ ਧੀਆਂ ਦੇ ਬਹੁਤ ਮਨਪਸੰਦ ਜਾਮਣ, ਅਸੀਂ ਬਹੁਤ ਖਾਂਦੀਆਂ ਦੋਨੋਂ। ਮੇਰੇ ਹੱਥ ਜੂਠੇ ਹੋ ਜਾਣਗੇ, ਮੈਂ ਚੀਰਦੀ ਆਂ।
ਆਂਹਦਾ ਮੈਂ ਗੁੱਡਣਾ ਥਾਂ, ਤੇ ਹੁਣ ਥਾਂ ਗੁੱਡੀ ਜਾ ਰਿਹਾ। ਆਹ ਐਂ ਨਹੀਂ ਹੁੰਦਾ ਯਾਰ, ਦੂਜੋ ਹੌਲੀ ਹੌਲੀ ਤਰਸਮਾ ਮਾਰੇ ਐਂ ਐਂ ਜਿਵੇਂ ਉਹ ਘੜਦਾ ਸੀਗਾ। ਆ ਜੀ ਪੁਦੀਨਾ, ਉਹ ਹੈਗੀ ਹੈ ਲਾਈ ਨਿੰਮ ਬਾਹਰੋਂ ਲਿਆ ਕੇ, ਪਰ ਉਹ ਸੁੱਕ ਚੱਲੀ ਉਹ, ਮੈਨੂੰ ਸ਼ੱਕ ਆ। ਤੇ ਆ ਜਾਮਨ ਨੂੰ ਸਾਥੋਂ ਪਾਣੀ ਨਹੀਂ ਪੈ ਰਿਹਾ ਸੀਗਾ, ਇਹਦੇ ਵਿੱਚ ਦਾਲਾ ਹੈ ਨਹੀਂ ਸੀ ਵੀ ਪਾਣੀ ਪਾਉਣ ਨੂੰ, ਹੈ ਨਾ। ਆਹ ਟਾਹਲੀ ਹੈ ਜੀ, ਟਾਹਲੀ ਥੋੜ੍ਹੀ ਜਿਹੀ ਇਹ ਪਾਟ ਚੁੱਕੀ ਹੈ ਤੇ ਇੱਕ ਟਾਹਣਾ ਹੀ ਆ ਇਹਦਾ ਇੱਧਰਲੇ ਪਾਸੇ ਨੂੰ ਜਾਂਦਾ ਜਿਹੜਾ, ਤੇ ਸ਼ਾਇਦ ਇਹ ਕੰਮ ਦੇ ਹੀ ਜਾਵੇ। ਪਰ ਮੇਰੇ ਹਿਸਾਬ ਨਾਲ ਤਾਂ ਵੀ ਜੇ ਇਹਦਾ ਟਾਹਣਾ ਹੋਰ ਵੱਡਾ ਹੋ ਗਿਆ ਤੇ ਇਹਨੇ ਟੁੱਟ ਜਾਣਾ। ਤੇ ਆਹ ਜਿਹੜਾ ਸੁਹੰਜਣਾ, ਇਹਦੀ ਮੈਂ ਤਾਲੇ ਤਾਲਾ ਕਟਿੰਗ ਕਰਾਤੀ ਹੈ ਤੇ ਵਧੀਆ ਕੰਮ ਦਿੰਦਾ ਇਹ। ਹੁਣ ਜਾਣੀ ਕਿ ਪਹਿਲਾਂ ਤਾਂ ਬਾਹਲਾ ਨੀਵਾਂ ਸੀਗਾ, ਉੱਪਰ ਭੈੜਾ ਲੱਗਦਾ ਸੀਗਾ, ਇੱਕ ਤਾਂ ਬਾਰ ਨਾਲ ਲੱਗਦੀਆਂ ਸੀ ਟਾਹਣੀਆਂ, ਤੇ ਇੱਕ ਇੱਟਾਂ ਨਾ ਪੱਟੀਂ ਪੁੱਤ, ਇੱਥੋਂ ਇੱਥੋਂ ਪੱਟ ਲਾ। ਇਹ ਨਾ ਕੰਡੇ ਬਹੁਤ ਆ ਇਹਦੇ, ਕੰਡੇ ਮਰਾ ਲੇਗਾ ਤੂੰ। ਇਹਦਾ ਕੰਡੇ ਬਹੁਤ ਜ਼ਿਆਦਾ ਇਹਦੇ 'ਚ। ਤੇ ਆ ਵੀਡੀਓ ਨਾ ਹਜੇ ਹਿਲਦੀ ਹੈ ਨਾ, ਚਲੋ ਕੋਈ ਨਹੀਂ, ਥੋੜ੍ਹੀ ਥੋੜ੍ਹੀ। ਤੇ ਆ ਜੀ ਪੁਦੀਨਾ, ਇਹ ਦੱਸਿਓ ਵੀ ਇਹ ਹੁਣ ਅਸੀਂ ਵੱਢ ਦਈਏ ਇਹ, ਹੈ ਨਾ? ਵੱਢੇ ਤੋਂ ਕੰਮ ਚੱਲੂਗਾ ਇਹਦਾ, ਵੱਢੇ ਤੋਂ ਸੈੱਟ ਹੋ ਜਾਣਾ ਇਹਨੇ। ਵੇਖੋ ਜੀ, ਗੁੰਮ ਬਹੁਤ ਹੋਇਆ ਪਿਆ, ਗਰਮੀ ਵੀ ਬਹੁਤ ਹੋ ਗਈ ਜ਼ਿਆਦਾ। ਟਕ ਟਕ ਜਿਹਾ ਲਾ ਕੇ ਡੱਡੀ ਪੈਣਾ ਤੂੰ ਪਾਟੇ ਨੂੰ। ਐ ਨਾ ਨਾ ਛੇੜ ਇਹਨੂੰ, ਇਹਨੂੰ ਨਾ ਛੇੜੀਂ। ਕੱਲ੍ਹ ਨੂੰ ਨਾ ਇੱਥੇ ਬਹਿ ਕੇ ਆਪਾਂ ਤੇ ਇਹ ਮੁਰਕ ਜਿਹੀ ਜਿਹੜੀ ਇਹ ਹੱਥ ਨਾਲ ਫੜਨੀ ਪੈਣੀ ਇਹ, ਉਵੇਂ ਨਹੀਂ ਚੱਲਣੀ ਇਹ।
ਬਾਪੂ ਜੀ, ਇੱਥੇ ਵੱਟ ਲਾ ਦੇ ਆ ਜਿੱਥੇ ਤੁਸੀਂ ਖੜੇ ਹੋ।
ਨਾ ਨਾ, ਇਹ ਤੇ ਤਾਂ ਵੱਟ ਲੱਗੀ, ਇੱਥੋਂ ਮਿੱਟੀ ਪੱਟ ਪੱਟ ਕੇ ਇੱਥੇ ਨਾਲ ਸੱਟ ਦੇ, ਇੱਥੇ ਆਹ ਗੁੱਟ 'ਚ ਸੱਟ, ਇੱਥੇ ਆਵੇ ਜਿਹੜੇ ਆਵੇ ਨਾਲੋਂ ਹੀ ਪੱਟ ਲਾ ਜਿੱਥੇ ਖੜਾ ਤੂੰ।
ਆ ਜਿੱਥੇ ਖੜਾ ਤੂੰ ਉੱਥੋਂ ਪੱਟ ਕੇ ਲਾ। ਹਾਂ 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 ਹਾਂ, ਉਧਰੋਂ, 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 ਉਧਰੋਂ। ਚੇਪਾ ਭਰੀਦਾ ਹੁੰਦਾ ਦੂਰੋਂ, ਸਿੱਟੀ ਦਾ ਹੁੰਦਾ ਇੱਥੇ। ਇੱਕ ਤਾਂ ਕਹੀ ਉਹ ਜਿਹੀ ਲਿਆਇਆ ਤੂੰ ਆਲੂਆਂ ਨੂੰ ਮਿੱਟੀ ਲਾਉਣ ਵਾਲੀ, ਦੂਜੀ ਨਿੱਕੀ ਨਿੱਕੀ ਜਿਹੀ ਕਹੀ ਵਾਲਾ ਭਾਈ ਆਇਆ ਨਹੀਂ?
ਆਇਆ ਸੀ।
ਜਿਹਨੂੰ ਮੰਗਾਇਆ ਸੀ ਉਹਦੇ ਉਹ ਮੁੜਿਆ ਨਹੀਂ ਹੈ ਨਾ, ਮੁੜਿਆ ਹੁੰਦਾ ਤਾਂ ਵਧੀਆ ਸੀ।
ਆਇਆ ਸੀਗਾ ਉਦਣ, ਉਦਣ ਤੁਸੀਂ, ਮੈਂ ਤੁਹਾਨੂੰ ਕਿਹਾ ਸੀ।
ਨਹੀਂ, ਉਹ ਤਾਂ ਫਿਰ ਪੁੱਤ ਉਹ ਲੰਘ ਗਿਆ ਨਾ, ਮੈਂ ਉਹਨੂੰ ਕਿਹਾ ਤਾਂ ਸੀਗਾ, ਨੋਟ ਤਾਂ ਕਰਾਇਆ।
ਐਤਵਾਰ ਨੂੰ ਆਉਂਦਾ ਹੁੰਦਾ।
ਨੋਟ ਕਰਾਇਆ ਜੇ ਕੱਲ੍ਹ। ਅੱਜ ਕੀ ਵਾਰ ਆ? ਸ਼ੁੱਕਰਵਾਰ ਅੱਜ ਕਿ ਸ਼ਨੀਵਾਰ ਅੱਜ? ਕੱਲ੍ਹ ਨੂੰ ਆਊਗਾ, ਕੱਲ੍ਹ ਨੂੰ ਲਵਾਂਗੇ ਉਹ ਤੋਂ।
ਪਹਿਲਾਂ ਇੱਥੋਂ ਕੱਢਣੀ।
ਇਹ ਤਣਾ ਜਿਹਾ ਕਾਹਦਾ ਇਹ? ਇਹ ਮੈਨੂੰ ਨਾ, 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 ਆਹ ਫੁੱਟਿਆ ਇਹ। ਹੈਂ? ਕੀ ਹੈ ਇਹ? ਬਸ, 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 ਇਹ ਮੈਨੂੰ ਸ਼ੱਕ ਆ ਬੂਟਾ ਉੱਗਿਆ ਆ ਫੁੱਲਾਂ ਵਾਲਾ। ਹਾਂ, ਫੁੱਲਾਂ ਵਾਲਾ ਬੂਟਾ ਤਾਂ ਯਾਰ ਇੱਧਰ ਹੈ। ਉਹ ਤਾਂ ਆ ਸੀ ਜਿੱਥੇ ਤੂੰ ਖੜਾ, ਜਿੱਥੇ ਆਪਾਂ ਉਹ ਪੱਟਿਆ।
ਅੱਛਾ, ਉਹ ਦੂਸਰਾ ਕੰਡੇ ਵਾਲਾ ਇੱਥੇ ਉਗਿਆ ਸੀ ਇੱਕ ਦਿਨ।
ਇਹ ਫਿਰ ਆਏਂ ਰਹਿਣ ਦੇ ਤੇ ਮਿੱਟੀ ਪਾ ਦੇ ਤੇ ਵੇਖਾਂਗੇ ਵੀ ਕੀ ਇਹ ਉੱਗਦਾ। ਲਾਇਆ ਤਾਂ ਕੁਛ ਹੈ ਨਹੀਂ ਸੀਗਾ ਤੇ ਬਾ ਐਂ ਉੱਗਿਆ ਹੁੰਦਾ, ਉੱਗਿਆ ਹੁੰਦਾ। ਕੀ ਹੈ ਇਹ? ਮੈਨੂੰ ਤਾਂ ਸ਼ਾਇਦ ਨਹੀਂ ਯਾਰ, ਬੂਟਾ ਤਾਂ ਆਪਣਾ ਫੁੱਲਾਂ ਵਾਲਾ ਉਹ ਪਹਿਲਾਂ ਬਾਰ 'ਚ ਲੱਗਾ ਸੀ ਤੇ ਹੁਣ ਉਹ ਟੁੱਟ ਗਿਆ। ਮੈਂ ਉਹ ਬੂਟਾ ਪੱਟ ਕੇ ਇੱਥੇ ਲਾਤਾ, ਉਹ ਸੁੱਕ ਗਿਆ। ਬੂਟਾ ਬਹੁਤ ਵਧੀਆ ਸੀਗਾ ਜੀ। ਬੂਟਾ ਦਾ ਇੰਨਾ ਮਨ ਦੁਖੀ ਹੋਇਆ ਨਾ ਜਿੱਦੇ ਡਿੱਗਿਆ ਉਹ, ਮੈਂ ਪਾਣੀ ਪਾਇਆ ਸੀ। ਉਹ ਤੁਹਾਨੂੰ ਨਜ਼ਰ ਆਉਂਦਾ ਉਹ ਸਾਹਮਣੇ ਨਾ ਸੁਹੰਜਣੇ ਕੋਲੇ ਆ ਨਾਲ ਗੇਟ ਦੇ, ਤੇ ਇੱਧਰਲੇ ਪਾਸੇ ਜਿੱਥੇ ਟੂਟੀ ਵਾਲਾ ਪਾਈਪ ਆ ਦੀਂਹਦਾ, ਉਹਦੇ ਪਰਲੇ ਪਾਸੇ ਬੂਟਾ ਲਾਇਆ ਸੀਗਾ ਤੇ ਉਹ ਫੁੱਲ ਵੀ ਬਹੁਤ ਵਧੀਆ, ਭਾਰਾ ਵੀ ਬੂਟਾ ਬਹੁਤ ਸੀ। ਤੇ ਮੈਂ ਨਾ ਉਹਨੂੰ ਪਾਣੀ ਦੀ ਘਾਟ ਕਰਕੇ ਤੇ ਮੈਂ ਥੋੜ੍ਹਾ ਜਿਹਾ
ਪੱਟ ਕੇ ਮਾਰਤਾ।
ਚਲੋ ਵਧੀਆ, ਫਿਰ ਉਹਨੂੰ ਮੈਂ ਪਾਣੀ ਤਾਂ ਪਾਤਾ, ਪਰ ਮੇਰੇ ਦਿਲ 'ਚ ਜ਼ਰੂਰ ਵੱਜੀ ਸੀਗੀ ਵੀ ਇਹਦੇ ਜੇ ਹਨੇਰੀ ਆ ਗਈ ਨਾ, ਇਹਨੇ ਪਲਟ ਜਾਣਾ ਤੇ ਜੜ੍ਹੋਂ ਹੀ ਪੱਟਿਆ ਜਾਊਗਾ। ਫਿਰ ਉਹ ਬੂਟਾ ਐਂ ਖਰਾਬ ਹੋ ਗਿਆ ਜੀ ਮੇਰਾ। ਤੇ ਨਹੀਂ, ਬੂਟਾ ਇੰਨਾ ਸੋਹਣਾ ਸੀ ਨਾ, ਫੁੱਲਦਾਰ। ਹੁਣ ਮੈਂ ਆਹ ਦੋ ਟਰਾਲੀਆਂ ਆਪਾਂ ਇੱਥੇ ਸਟਾ ਕੇ ਰੇਤਾ ਦੀਆਂ, ਭਾਵੇਂ ਇੱਕ ਟਰਾਲਾ ਹੀ ਟਿਕ ਜੇ, ਤੇ ਇੱਥੇ ਜਾਣੀ ਮੈਂ ਫੁੱਲਦਾਰ ਬੂਟੇ ਸਾਈਡਾਂ ਤੇ, ਤੇ ਵਿਚਾਲੇ ਫਲਦਾਰ ਬੂਟੇ ਲਾਵਾਂਗੇ, ਨਾਲੇ ਬੱਚੇ ਘਰੇ ਖਾਣਗੇ। ਹਾਂ। ਟੋਆ ਕਰਿਆ ਜੀ, ਹੁਣ ਟੋਆ ਨਾ ਕਰੀਂ ਪੁੱਤ।
ਬਾਕੀ ਜੀ ਤੁਹਾਡਾ ਬਹੁਤ ਬਹੁਤ ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਮਤਲਬ ਬੱਚਿਆਂ ਦਾ, ਸਾਰਿਆਂ ਦਾ, ਯੂਟਿਊਬ ਫੈਮਿਲੀ ਦਾ ਵੀ ਜੀ ਬਹੁਤ ਬਹੁਤ ਧੰਨਵਾਦ ਆ। ਬਹੁਤ ਹੀ ਸਾਨੂੰ ਬਹੁਤ ਚੰਗਾ ਲੱਗਦਾ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਸੱਚੇ ਪਾਤਸ਼ਾਹ ਯੂਟਿਊਬ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਅਸੀਂ ਜਿੰਨੀ ਕੁ ਜੋ ਕਰਿਆ, ਯਾਨੀ ਕਿ ਮੰਨ ਲਓ ਵੀ ਤੁਰਿਆ ਨਹੀਂ ਨਾ ਜਾਂਦਾ ਬਾਹਰ, ਜੇ ਤੁਰਿਆ ਜਾਵੇ ਨਾ ਉਵੇਂ ਫਿਰ ਵੀਡੀਓ ਵਧੀਆ ਬਣਦੀ ਹੈ। ਸੋ ਇਸ ਕਰਕੇ ਅਸੀਂ ਐਂ ਘਰੇ ਘਰੇ। ਹੁਣ ਅੱਜ ਮੌਸਮ ਵੇਖੋ ਲੈ, ਬਹੁਤ ਜ਼ਿਆਦਾ ਖਰਾਬ ਆ। ਮੌਸਮ ਜ਼ਿਆਦਾ ਖਰਾਬ ਹੋਣ ਕਾਰਨ ਅੱਜ ਅਸੀਂ ਬਾਹਰ ਨਹੀਂ ਜਾ ਸਕਦੇ। ਅੱਜ ਆ ਜੀ ਮੈਂ ਬੈਠੇ ਬੈਠੇ ਨੇ ਪੱਖੇ ਦਾ ਪੰਗਾ ਲੈ ਲਿਆ। ਨਾਲੇ ਅੱਜ ਇਹਦੀ ਮੈਂ ਰਿਪੇਅਰ ਕੀਤੀ, ਨਾਲੇ ਮੈਂ ਇਹਨੂੰ ਸੈੱਟ ਕੀਤਾ। ਇਹ ਬਹੁਤ ਜਾਮ ਸੀ ਤੇ
ਨਵਾਂ ਵੀ ਬਣਾਤਾ, ਸਾਫ਼ ਕਰ।
ਐਨ ਜਮਾਂ ਫਰ ਫੁਰ ਸਾਫ਼ ਕਰਤੇ ਇਹਦੇ। ਤੇ ਹੁਣ ਇਹਦੇ ਇੱਕ ਥੋੜ੍ਹੀ ਜਿਹੀ ਘਾਟ ਰਹਿ ਗਈ ਇਹਦੀ ਸੈੱਲ ਪੈਣ ਦੀ। ਉਹ ਸੈੱਲ ਪਾ ਦੇਣਾ ਤੇ ਫੇਰ ਵੇਖੀਂ ਫਸ। ਵੈਸੇ ਚੱਲਦਾ ਤਾਂ ਬਹੁਤ ਵਧੀਆ ਇਹ ਤੇ ਪਰ ਊਂ
ਇੱਥੇ ਅਸੀਂ ਕਰਦੇ ਹਾਂ ਜੀ ਵਲੌਗ the and.
ਕੱਲ੍ਹ ਨੂੰ ਅਸੀਂ ਨਵੇਂ ਵਲੌਗ ਦੇ ਨਾਲ ਮਿਲਾਂਗੇ। ਸਾਰਿਆਂ ਨੂੰ ਧੰਨਵਾਦ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।